ਲੈ ਦੋਸਤੋ, ਜਿੱਦਾਂ ਜਿੱਦਾਂ ਵੀ ਇਲਾਕੇ ਦੇ ਵਿੱਚ ਖਬਰਾਂ ਪ੍ਰਕਾਸ਼ਿਤ ਹੋ ਰਹੀਆਂ ਹਨ ਕਿ ਦੋਦਪੁਰ ਤੇਈ ਨੰਬਰ ਬੁਰਜੀ ਤੇ ਸਤਲੁਜ ਦਰਿਆ ਨੂੰ ਢਾਹ ਲੱਗ ਗਈ ਹੈ, ਤਾਂ ਜਿੱਦਾਂ ਜਿੱਦਾਂ ਵੀ ਸੋਸ਼ਲ ਮੀਡੀਆ ਤੇ ਖਬਰਾਂ ਪ੍ਰਕਾਸ਼ਿਤ ਹੋ ਰਹੀਆਂ ਹਨ, ਤਾਂ ਇਲਾਕੇ ਦੇ ਵਿੱਚੋਂ ਨੌਜਵਾਨ ਇਨਸਾਨੀਅਤ ਦੇ ਇਨਸਾਨੀਅਤ ਲਈ ਹੈਲਪ ਕਰਨ ਲਈ ਆ ਰਹੇ ਆ। ਤੇ ਆਹ ਸਾਡੇ ਵੀਰ ਆ ਜੀ, ਇਹ ਆਪਾਂ ਇਹਨਾਂ ਤੋਂ ਪੁੱਛਦੇ ਹਾਂ ਕਿੱਥੋਂ ਆਏ ਆ। ਵੀਰ ਜੀ, ਕਿੱਥੋਂ ਆਏ ਆ ਜੀ ਤੁਸੀਂ?
ਸਤਿ ਸ਼੍ਰੀ ਅਕਾਲ ਵੀਰ ਜੀ। ਵੀਰ ਜੀ, ਮੈਂ ਆਇਆ ਨਵੇਂ ਸ਼ਹਿਰ ਤੋਂ ਜੀ।
ਉੱਚੀ ਬੋਲਿਓ। ਵਾਹ ਜੀ ਵਾਹ।
ਮੇਰਾ ਨਾਮ ਹੈ ਜਤਿੰਦਰ, ਮੇਰਾ ਪਿੰਡ ਹੈ ਨਵੇਂ ਸ਼ਹਿਰ ਦੇ ਕੋਲ ਸ਼ੇਖੂਪੁਰ ਜੀ।
ਜਤਿੰਦਰ ਸ਼ੇਖੂਪੁਰ ਜੀ। ਤੇ ਤੁਹਾਨੂੰ ਕਿੱਦਾਂ ਪਤਾ ਲੱਗਿਆ ਜੀ?
ਹਾਂਜੀ, ਜਦੋਂ ਇੱਥੇ ਪਤਾ ਆ ਮੇਰੇ ਯਾਰਾਂ ਦੋਸਤਾਂ ਨੇ ਦੱਸਿਆ ਜੀ, ਇਹਨਾਂ ਦੇ ਨਾਲੇ ਕੰਮ ਕਰਦਾ, ਗੁਰਜੰਟ ਸਿੰਘ ਜੀ ਆ, ਇਹਨੀ ਹੁਣੀ ਦੱਸਿਆ ਵੀ ਉੱਥੇ ਜਾਣਾ ਪੈਣਾ, ਆਪਾਂ ਹਾਜ਼ਰ ਆ ਜੀ।
ਵਾਹ ਜੀ ਵਾਹ। ਤੇ
ਕੱਲ ਵੀ ਆਏ ਆ ਆਪਾਂ, ਅੱਜ ਵੀ ਆਏ ਆ, ਸੇਵਾ ਸੇਵਾ ਕਰਨ ਵਾਸਤੇ ਆਏ ਆ ਜੀ।
ਤੇ ਤੁਸੀਂ ਸਿਰਫ ਸੇਵਾ ਕਰਨ ਵਾਸਤੇ ਆਏ ਆ? ਵਾਹ ਜੀ ਵਾਹ। ਵੀਰ ਜੀ ਤੁਸੀਂ?
ਮੈਂ ਭਾਜੀ ਸਿੰਘ ਭਗਵੰਤਪੁਰ ਤੋਂ।
ਹਾਂਜੀ।
ਮੈਂ ਇੱਥੇ ਮੈਗਾ ਸਟਾਰ 'ਚ ਕੰਪਨੀ 'ਚ ਕੰਮ ਕਰਦਾ ਜੀ।
ਹਾਂਜੀ।
ਇਹ ਮੇਰੇ ਕੋਲ ਸਾਰੇ ਕੰਮ ਕਰਦੇ ਆ ਜੀ।
ਠੀਕ ਹੈ ਜੀ।
ਤੇ ਸਾਨੂੰ ਕੰਪਨੀ ਵਾਲਿਆਂ ਨੇ ਭੇਜਿਆ ਜੀ, ਕੰਪਨੀ ਦਾ ਰੂਲ ਸਾਨੂੰ ਮੰਨਣਾ ਪੈਣਾ ਜੀ।
ਹਾਂਜੀ।
ਪਰ ਅਸੀਂ ਸੇਵਾ ਕਰਨ ਲਈ ਆਏ ਆ ਜੀ।
ਵਾਹ ਜੀ ਵਾਹ ਬਾਈ ਜੀ, ਬਹੁਤ ਵਧੀਆ, ਇਹੀ ਹੈ ਇਨਸਾਨੀਅਤ ਬਾਈ ਜੀ।
ਹਾਂਜੀ ਭਾਜੀ।
ਤੇ ਵੀਰ ਜੀ ਤੁਸੀਂ?
ਵੀਰ ਜੀ, ਆਪਾਂ ਮਾਲਾ ਚੱਲੀਆਂ ਪਿੰਡ ਤੋਂ ਆ ਜੀ।
ਹਾਂਜੀ।
ਤੇ ਸਾਨੂੰ ਅਸੀਂ ਵੀ ਮੈਗਾ ਸਟਾਰ ਫੂਡ ਤੋਂ ਆਏ ਆ ਤੇ ਸੇਵਾ ਕਰਨ ਲਈ ਇੱਥੇ ਸਾਨੂੰ ਕੰਪਨੀ ਨੇ ਭੇਜਿਆ ਇੱਥੇ ਸੇਵਾ ਕਰਨ ਲਈ, ਤੇ ਅਸੀਂ ਆਏ ਆ ਆਪਣੇ ਸੇਵਾ।
ਹਾਂਜੀ। ਤੇ ਵਾਹ ਜੀ ਵਾਹ, ਇੱਕ ਇਨਸਾਨੀਅਤ ਦੇ ਨਾਤੇ ਆਏ ਹੋ ਤੁਸੀਂ ਸਰ?
ਹਾਂਜੀ।
ਆਪਾਂ ਵੀ ਮਾਲਾ ਝੱਲੀਆਂ ਤੋਂ ਆ ਜੀ।
ਠੀਕ ਹੈ ਜੀ।
ਹਾਂਜੀ, ਮੈਗਾ ਸਟਾਰ ਫੂਡ ਤੋਂ ਜੀ।
ਵਾਹ ਜੀ ਵਾਹ ਬਾਈ ਜੀ, ਬਹੁਤ ਧੰਨਵਾਦ ਵੀਰ ਜੀ, ਬਹੁਤ ਧੰਨਵਾਦ ਵੀਰ ਜੀ।
ਹਾਂਜੀ ਹਾਂਜੀ, ਸੇਵਾ ਕਰਨ ਲਈ ਆਏ ਆ ਜੀ।
ਤੁਸੀਂ ਜੀ?
ਮੇਰਾ ਭਾਜੀ ਪਿੰਡ ਹੈ ਨੂਰਪੁਰ ਬੇਦੀਆਂ, ਟਿੱਬਾ ਟੱਪਰੀਆਂ ਜੀ।
ਹਾਂਜੀ।
ਮੈਂ ਮੈਗਾ ਸਟਾਰ ਦਾ ਡਰਾਈਵਰ ਹੈ ਜੀ।
ਹਾਂਜੀ।
ਮੈਂ ਇਹਨਾਂ ਸਾਰੇ ਵਰਕਰਾਂ ਨੂੰ ਲੈ ਕੇ ਆਇਆ ਵਾ ਫੈਕਟਰੀ 'ਚੋਂ ਜੀ।
ਉਹ
ਵਾਹ ਜੀ ਵਾਹ।
ਉਹ
ਗੱਡੀ ਖੜੀ ਆਪਣੀ ਭਾਜੀ।
ਸੋ ਬਾਈ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ ਵੀਰ ਜੀ, ਜੋ ਤੁਸੀਂ ਸਾਡੇ ਇਲਾਕੇ ਦੀ ਹੈਲਪ ਕਰਨ ਆਏ ਆ, ਤੇ ਅਸੀਂ ਤਹਿ ਦਿਲੋਂ ਤੁਹਾਡਾ ਧੰਨਵਾਦ ਕਰਦੇ ਆ।
ਇਹ ਗੱਡੀ ਖੜੀ ਨਾ ਮੇਰੀ।
ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ ਦੇ ਵਿੱਚ ਵਾਹੀ ਰੱਖੇ। ਸੋ ਬਹੁਤ ਸ਼ੁਕਰੀਆ, ਧੰਨਵਾਦ ਜੀ। Thank you ਵੀਰ ਜੀ, thank you very much, ਧੰਨਵਾਦ ਜੀ।